ਦਸਵੇਂ ਪਿਤਾ ਜਿਹਾ ਹੋਰ ਨਹੀਂ ਕੋਈ ਹੋ ਸਕਦਾ, ਆਗੂ ਹੋਣ ਦਾ ਫਰਜ਼ ਉਤਾਰ ਦਿੱਤਾ। ਠੰਡੜੇ ਬੁਰਜ ਵਿੱਚ ਮਾਂ ਗੁਜਰੀ ਵਾਰੀ, ਪਿਤਾ ਚਾਂਦਨੀ ਚੌਂਕ ਵਿੱਚ ਵਾਰ ਦਿੱਤਾ। ਦੋ ਲਾਲ ਵਿੱਚ ਸਰਹੰਦ ਵਾਰੇ, ਗੜੀ ਚਮਕੌਰ ਦੀ ਅਜੀਤ ਜੁਝਾਰ ਦਿੱਤਾ। ਗੁਰਾਂ ਵਾਰ ਕੌਮ ਤੋਂ ਸਰਬੰਸ ਬਿਲੇ, ਰੱਬ ਦਾ ਸ਼ੁਕਰ ਗੁਜ਼ਾਰ ਦਿੱਤਾ। ਗੁਰਾਂ ਵਾਰ ਕੌਮ ਤੋਂ ਸਰਬੰਸ ਬਿਲੇ, ਰੱਬ ਦਾ ਸ਼ੁਕਰ ਗੁਜ਼ਾਰ ਦਿੱਤਾ।
ਧੰਨ ਤੂੰ ਗੁਰੂ ਜੀ, ਧੰਨ ਤੇਰਾ ਖਾਲਸਾ, ਦੁਖੀਆਂ ਦੇ ਦੁੱਖ ਤੂੰ ਮਿਟਾਵੇਂ ਪਾਤਸ਼ਾਹ, ਦੁਖੀਆਂ ਦੇ ਦੁੱਖ ਤੂੰ ਮਿਟਾਵੇਂ ਪਾਤਸ਼ਾਹ।
ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ, ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ, ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ।
ਦੁਖੀਆਂ ਗਰੀਬਾਂ ਦੀ ਸੁਣੀ ਸੀ ਪੁਕਾਰ ਜੀ, ਤੋਰਿਆ ਸੀ ਪਿਤਾ ਦਿੱਲੀ ਵਿਚਕਾਰ ਜੀ, ਤੋਰਿਆ ਸੀ ਪਿਤਾ ਦਿੱਲੀ ਵਿਚਕਾਰ ਜੀ।
ਕੌਮ ਉੱਤੋਂ ਸਰਬੰਸ ਲਟਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ, ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ, ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ।
ਦਿੱਤਾ ਕੌਮ ਉੱਤੋਂ ਪਰਿਵਾਰ ਬਾਰ ਮਾਲਕਾ, ਦਿੱਤਾ ਕੌਮ ਉੱਤੋਂ ਪਰਿਵਾਰ ਬਾਰ ਮਾਲਕਾ, ਭੁੱਲਣਾ ਨੀ ਤੇਰਾ ਇਹ ਅਹਿਸਾਨ ਮਾਲਕਾ, ਭੁੱਲਣਾ ਨੀ ਤੇਰਾ ਇਹ ਅਹਿਸਾਨ ਮਾਲਕਾ।
1.25 ਲੱਖ ਨਾਲ ਇੱਕ ਨੂੰ ਲੜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ, ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ, ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ।
ਨਦੀ ਸਰਸਾ ਤੇ ਪਿਆ ਸੀ ਵਿਛੋੜਾ ਮਾਲਕਾ, ਪੁੱਤ ਕੌਮ ਉੱਤੋਂ ਵਾਰੇ ਕਰ ਜੋੜਾ ਜੋੜਾ ਮਾਲਕਾ। ਪੁੱਤ ਕੌਮ ਉੱਤੋਂ ਵਾਰੇ ਕਰ ਜੋੜਾ ਜੋੜਾ ਮਾਲਕਾ।
ਚਿੜੀਆਂ ਤੋਂ ਬਾਜ ਨੂੰ ਤੜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ। ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ। ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ।
ਤੇਰੀ ਦੁਨੀਆ ਤੋਂ ਮਹਿਮਾ ਹੈ ਨਿਆਰੀ ਮਾਲਕਾ, ਲਿਖ ਨਾ ਸਕੇ ਜੀ ਕੋਈ ਲਿਖਾਰੀ ਮਾਲਕਾ। ਲਿਖ ਨਾ ਸਕੇ ਜੀ ਕੋਈ ਲਿਖਾਰੀ ਮਾਲਕਾ।
ਤਰਸੇਮ ਕੋਲ ਕਵਿਤਾ ਲਿਖਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ। ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ। ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ।
ਧੰਨ ਤੂੰ ਗੁਰੂ ਜੀ ਧੰਨ ਤੇਰਾ ਖਾਲਸਾ, ਤੇਰਾ ਖਾਲਸਾ। ਧੰਨ ਤੂੰ ਗੁਰੂ ਜੀ ਧੰਨ ਤੇਰਾ ਖਾਲਸਾ, ਦੁਖੀਆਂ ਦੇ ਦੁੱਖ ਤੂੰ ਮਿਟਾਵੇਂ ਪਾਤਸ਼ਾਹ।
ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ। ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ। ਖੰਡੇ ਵਿੱਚੋਂ ਖਾਲਸਾ ਸਜਾਉਣ ਵਾਲੇ ਨੇ ਗੁਰੂ ਦਸਵੇਂ ਪਿਤਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।